ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Punjabi Awaz Khaniyan ਤੇ। ਅਨੀਤਾ ਦੀ ਬਦਲੀ ਸਾਡੇ ਸਕੂਲ ਹੋਇਆਂ ਤਾਂ ਤਿੰਨ ਚਾਰ ਮਹੀਨੇ ਹੋ ਗਏ ਸੀ, ਪਰ ਉਸ ਦੇ ਨਾਲ ਆਮ ਜ਼ਿੰਦਗੀ ਦੀ ਜਾਣ ਪਹਿਚਾਣ ਨਾ ਹੋ ਸਕੀ। ਵੱਡੇ ਦਿਨਾਂ ਦੀਆਂ ਛੁੱਟੀਆਂ ਤੋਂ ਬਾਅਦ ਸਕੂਲ ਖੁੱਲ੍ਹੇ ਤਾਂ ਉਹਦਾ ਪਾਇਆ ਹੋਇਆ ਕੋਟ ਮੈਨੂੰ ਬੜਾ ਚੰਗਾ ਲੱਗਾ। ਅਸਲ ਵਿੱਚ ਮੈਂ ਆਪਣੇ ਲਈ ਉਸੇ ਰੰਗ ਦਾ ਕੋਟ ਬਾਜ਼ਾਰ 'ਚੋਂ ਲੱਭਦਿਆਂ ਕਈ ਸ਼ੋਅਰੂਮ ਗਾਹ ਮਾਰੇ ਸੀ, ਪਰ ਪਸੰਦ ਕਿਤੋਂ ਪੂਰੀ ਨਾ ਹੋਈ। ਮੇਰਾ ਮਨ ਉਸ ਤੋਂ ਕਿੱਥੋਂ ਖਰੀਦਿਆ ਪੁੱਛਣ ਲਈ ਕੋਈ ਬਹਾਨਾ ਲੱਭਣ ਲੱਗਾ। ਸਿਫਤ ਦਾ ਬਹਾਨਾ ਹੋਰਾਂ ਤੋਂ ਚੰਗਾ ਲੱਗਿਆ। ਅਨੀਤਾ, ਆਹ ਕੋਟ ਤੇਰੇ ਬੜਾ ਫੱਬਦਾ। ਮੂੰਗੀਆ ਰੰਗ ਐਨ ਤੇਰੇ ਡੀਲ ਡੌਲ ਤੇ ਚਿਹਰੇ 'ਤੇ ਡਾਢਾ ਮੈਚ ਕਰਦਾ। ਕਿਸੇ ਖਾਸ ਸਟੋਰ ਤੋਂ ਆਰਡਰ ਦੇ ਕੇ ਬਣਵਾਇਆ ਲੱਗਦਾ। ਆਮ ਤਾਂ ਕਿਤੋਂ ਨਹੀਂ ਮਿਲਦੇ ਐਨੇ ਸੋਹਣੀ ਫਿਟਿੰਗ ਵਾਲੇ ਕੱਪੜੇ। ਬਾਅਦ 'ਚ ਮੈਂ ਸੋਚਾਂ ਕਿ ਮੇਰੇ ਤੋਂ ਸਿਫਤਾਂ ਕੁਝ ਜ਼ਿਆਦਾ ਹੀ ਹੋ ਗਈਆਂ, ਪਰ ਅਨੀਤਾ ਦੇ ਚਿਹਰੇ 'ਤੇ ਗੱਡੀਆਂ ਮੇਰੀਆਂ ਅੱਖਾਂ ਨੇ ਦੇਖਿਆ ਕਿ ਉਸ ਉੱਤੇ ਸਿਫਤਾਂ ਦਾ ਕੋਈ ਖਾਸ ਅਸਰ ਨਹੀਂ ਸੀ ਹੋਇਆ ਤੇ ਐਨਾ ਕੁਝ ਸੁਣ ਕੇ ਉਹ ਸਹਿਜ ਸੀ। ਨਰਮੇ ਨਾਲ ਬੋਲੀ, ਨਹੀਂ ਮੈਮ, ਇਹ ਕੋਟ ਮੇਰਾ ਨਹੀਂ, ਮੇਰੀ ਮੰਮੀ ਦਾ ਹੈ। ਮੇਰਾ ਤੇ ਮੇਰੀ ਮੰਮੀ ਦਾ ਨਾਪ ਇੱਕੋ ਆ ਤੇ ਸਾਡੀ ਪਸੰਦ ਵੀ ਇੱਕੋ ਜਿਹੀ। ਪਸੰਦ ਤਾਂ ਬਹੁਤ ਵਧੀਆ ਹੈ, ਪਰ ਮਾਂ ਧੀ ਦੇ ਇੱਕੋ ਨਾਪ ਵਾਲੀ ਤਾਂ ਤੂੰ ਬੁਝਾਰਤ ਹੀ ਪਾ ਦਿੱਤੀ ਆ। ਵਿੱਚੋਂ ਜਨਰੇਸ਼ਨ ਗੈਪ ਗੁੰਮ ਕਰਤਾ। ਉਸ ਦੀ ਗੱਲ ਸੁਣ ਕੇ ਮੇਰੇ ਮਨ 'ਚ ਪੈਦਾ ਹੋਏ ਸਵਾਲ ਕਾਰਨ ਸਹਿਬਿਨ ਕਹਿ ਹੋ ਗਿਆ, ਮੈਡਮ, ਅਸਲ ਵਿੱਚ ਮੇਰੇ ਮੰਮੀ ਜ਼ਿਆਦਾ ਉਮਰ ਦੇ ਨਹੀਂ, ਮਸੀਂ ਦਸ ਬਾਰਾਂ ਸਾਲ ਦਾ ਫਰਕ ਹੋਊ ਸਾਡਾ। ਹੈਂ, ਤੂੰ ਤਾਂ ਬੁਝਾਰਤ ਉੱਤੇ ਬੁਝਾਰਤ ਪਾਈ ਜਾਨੀ ਐ। ਭਲਾ ਆਹ ਕੀ ਗੱਲ ਹੋਈ, ਦਸ ਬਾਰਾਂ ਸਾਲ? ਹੋਰ ਹੀ ਕਹਾਣੀ ਪਾ ਦਿੱਤੀ। ਤੂੰ ਹੋਸ਼ ਵਿੱਚ ਐਂ? ਅਸੀਂ ਕੋਈ ਨਾਟਕ ਨਹੀਂ ਕਰ ਰਹੇ। ਇਹ ਕੀ ਗੱਲ ਹੋਈ, ਆਖੇ ਦਸ ਬਾਰਾਂ ਸਾਲ ਦਾ ਫਰਕ ਆ। ਅਸਲ ਵਿੱਚ ਉਹਦੇ ਮੂੰਹੋਂ ਮਾਂ ਧੀ ਦੀ ਉਮਰ ਦਾ ਫਰਕ ਸੁਣਨਾ ਮੈਨੂੰ ਬੜਾ ਅਜੀਬ ਲੱਗਾ ਸੀ। ਹੋਸ਼ ਵਾਲੀ ਗੱਲ ਕਹੀ ਤਾਂ ਮੈਂ ਅਨੀਤਾ ਨੂੰ, ਪਰ ਗਵਾਚ ਮੇਰੀ ਆਪਣੀ ਗਈ ਸੀ। ਮਨ ਕਰੇ ਕਿ ਉਹ ਜਲਦੀ ਨਾਲ ਪੈਦਾ ਹੋਇਆ ਭਰਮ ਤੋੜਨ ਲਈ ਜਲਦੀ ਨਾਲ ਦੱਸ ਦੇਵੇ, ਪਰ ਅਨੀਤਾ ਦੇ ਚਿਹਰੇ ਤੋਂ ਹਾਵ ਭਾਵ ਨਹੀਂ ਸੀ ਬਦਲੇ। ਸਹਿਜਤਾ ਨਾਲ ਮੇਰੇ ਸਾਹਮਣੇ ਖੜ੍ਹੀ ਸੀ। ਐਨੇ ਨੂੰ ਪੀਰੀਅਡ ਬਦਲਣ ਵਾਲੀ ਘੰਟੀ ਵੱਜ ਗਈ। ਉਸ ਨੇ ਤੀਜੇ ਪੀਰੀਅਡ ਨੌਵੀਂ ਜਮਾਤ ਵਿੱਚ ਜਾਣਾ ਸੀ। ਮੈਮ, ਇਹ ਗੱਲਾਂ ਫੇਰ ਕਦੇ ਕਰਾਂਗੇ। ਬੱਚੇ ਸਾਨੂੰ ਕਲਾਸਾਂ ਵਿੱਚ ਉਡੀਕਦੇ ਹੋਣਗੇ। ਤੁਸੀਂ ਤਾਂ ਅੱਜ ਦਸਵੀਂ ਦੀ ਇੰਗਲਿਸ਼ ਰਿਵੀਜ਼ਨ ਸ਼ੁਰੂ ਕਰਨੀ ਆ।
ਉਸ ਦੀ ਗੱਲ ਸੁਣ ਕੇ ਮੈਨੂੰ ਦਸਵੀਂ ਜਮਾਤ ਦੇ ਪੀਰੀਅਡ ਤੇ ਕੱਲ੍ਹ ਬੱਚਿਆਂ ਨੂੰ ਰਿਵੀਜ਼ਨ ਸ਼ੁਰੂ ਕਰਨ ਬਾਰੇ ਕਿਹਾ ਯਾਦ ਆਇਆ। ਅਨੀਤਾ ਨੇ ਨਿੱਜੀ ਬੁਝਾਰਤ ਦੇ ਨਾਲ-ਨਾਲ ਮੇਰੀ ਜਮਾਤ ਦੀ ਜਾਣਕਾਰੀ ਬਿਆਨ ਕੇ ਮੇਰੇ ਲਈ ਹੋਰ ਹੈਰਾਨੀ ਪੈਦਾ ਕਰ ਦਿੱਤੀ। ਦਸਵੀਂ 'ਚ ਜਾ ਕੇ ਬੱਚਿਆਂ ਨੂੰ ਵਿਸ਼ੇ ਬਾਰੇ ਕੁਝ ਸਵਾਲ ਕੀਤੇ ਤੇ ਬਲੈਕਬੋਰਡ 'ਤੇ ਲਿਖ ਕੇ ਸਮਝਾਏ। ਅਚਾਨਕ ਅਗਲੇ ਬੈਂਚ 'ਤੇ ਬੈਠੀ ਸ਼ਸ਼ੀ ਨੇ ਹੱਥ ਖੜ੍ਹਾ ਕੀਤਾ। ਮੈਂ ਸਮਝਿਆ ਪੜ੍ਹਾਈ ਬਾਰੇ ਕੋਈ ਸਵਾਲ ਕਰਨਾ ਹੋਊ। ਮੇਰੇ ਹਾਂ ਦੇ ਇਸ਼ਾਰੇ 'ਤੇ ਉਹ ਖੜ੍ਹੀ ਹੋ ਕੇ ਕਹਿੰਦੀ, ਮੈਮ, ਤੁਸੀਂ ਠੀਕ ਹੋ? ਉਖੜੇ-ਉਖੜੇ ਜਿਹੇ ਲੱਗਦੇ ਹੋ, ਇਸ ਕਰਕੇ ਪੁੱਛਿਆ। ਕੁੜੀ ਨੂੰ ਕੀ ਕਹਾਂ, ਮੈਨੂੰ ਔੜਿਆ ਨਾ। ਸੋਚੀ ਜਾਵਾਂ, ਅੱਜ ਕੱਲ੍ਹ ਬੱਚੇ ਸਾਡੇ ਮੱਥੇ ਪੜ੍ਹਨ ਲੱਗ ਪਏ ਨੇ। ਅਜੇ ਲੋਕ ਕਹਿੰਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਦਾ ਪੱਧਰ ਹੇਠਾਂ ਜਾ ਰਿਹਾ। ਸ਼ਸ਼ੀ ਨੂੰ ਬੈਠਣ ਦਾ ਇਸ਼ਾਰਾ ਕਰਕੇ ਮੈਂ ਚੌਕ ਵਾਲੇ ਹੱਥ ਸਾਫ਼ ਕਰਦਿਆਂ ਉਹਦਾ ਉੱਤਰ ਦੇਣ ਲਈ ਸਹਿਜ ਹੋਣ ਲੱਗੀ। ਹਾਂ ਬੇਟਾ, ਮੈਂ ਠੀਕ ਹਾਂ। ਅੱਜ ਸਵੇਰੇ ਸਾਡੇ ਵੱਲ ਸੰਘਣੀ ਧੁੰਦ ਸੀ। ਕੰਮ ਵਾਲੀ ਆਈ ਤਾਂ ਮੈਂ ਬਿਨਾਂ ਸਿਰ ਢਕੇ ਗੇਟ ਖੋਲ੍ਹਣ ਚਲੀ ਗਈ ਤੇ ਠੰਢ ਲੱਗ ਗਈ, ਉਸੇ ਕਰਕੇ ਸਿਰ ਦੁਖਦਾ ਸੀ ਥੋੜ੍ਹਾ। ਸ਼ਸ਼ੀ ਦੇ ਸਵਾਲ ਦਾ ਜਵਾਬ ਦੇਣ ਲਈ ਮੈਨੂੰ ਇਸ ਤੋਂ ਚੰਗਾ ਬਹਾਨਾ ਨਾ ਔੜਿਆ, ਪਰ ਸ਼ਸ਼ੀ ਦੇ ਨਾਲ ਹੋਰ ਕੁੜੀਆਂ ਝੱਟ ਬੋਲ ਪਈਆਂ, ਮੈਡਮ, ਤੁਸੀਂ ਆਰਾਮ ਕਰੋ, ਰਿਵੀਜ਼ਨ ਕੱਲ੍ਹ ਸ਼ੁਰੂ ਕਰਵਾ ਦਿਓ, ਅਸੀਂ ਆਪੇ ਕੁਝ ਨਾ ਕੁਝ ਯਾਦ ਕਰ ਲੈਂਦੀਆਂ। ਮੁੰਡਿਆਂ ਨੂੰ ਪੁੱਛ ਲਓ, ਜੇ ਕਲਾਸ ਵਿੱਚ ਬੈਠ ਕੇ ਆਰਾਮ ਨਾਲ ਪੜ੍ਹਨਾ ਤਾਂ ਚੰਗੀ ਗੱਲ, ਨਹੀਂ ਤਾਂ ਖੇਡਣ ਜਾ ਲੈਣ ਦਿਓ। ਸਿਆਣਪ ਵਿਖਾਉਣ 'ਚ ਰਿਤੂ ਕਦੇ ਵੀ ਸ਼ਸ਼ੀ ਤੋਂ ਪਿੱਛੇ ਨਹੀਂ ਸੀ ਰਹਿੰਦੀ, ਪਰ ਉਸ ਦੀ ਇਹ ਗੱਲ ਸੁਣ ਕੇ ਮੈਨੂੰ ਸਮਝ ਨਾ ਆਈ ਕਿ ਉਸ ਨੇ ਸੁਝਾਅ ਦਿੱਤਾ ਸੀ ਕਿ ਹੁਕਮ ਚਾੜ੍ਹਿਆ। ਉਸ ਤੋਂ ਬਾਅਦ ਮੇਰੇ ਮਨ ਵਿੱਚ ਘਰ ਕਰ ਗਈ ਅਨੀਤਾ ਦੀ ਮੰਮੀ ਦੀ ਉਮਰ ਵਾਲੀ ਗੱਲ ਚੇਤੇ ਆਉਣ ਲੱਗੀ। ਸਵਾਲ ਮੇਰੇ ਦਿਮਾਗ 'ਚ ਘੁੰਮਣ ਲੱਗ ਪੈਂਦਾ। ਕਈ ਤਰ੍ਹਾਂ ਦੇ ਕਿਆਫੇ ਲੱਗਦੇ ਤੇ ਢਹਿੰਦੇ ਰਹਿਣੇ। ਕਿਸੇ ਉੱਤੇ ਮਨ ਨੇ ਗਵਾਹੀ ਨਾ ਭਰਨੀ ਤੇ ਕੋਈ ਅਨੀਤਾ ਦੇ ਸੁਭਾਅ ਨਾਲ ਮੇਲ ਖਾਂਦਾ ਨਾ ਲੱਗਣਾ। ਬੇਸ਼ੱਕ ਹੈੱਡਮਿਸਟਰੇਸ ਬਣਨ ਤੋਂ ਬਾਅਦ ਮੈਂ ਇੱਕ ਬਹੁਪੱਖੀ ਅਧਿਆਪਕਾ ਦੀ ਜੀਵਨ ਕਥਾ ਪੜ੍ਹ ਕੇ ਆਪਣੇ ਆਪ ਨੂੰ ਉਵੇਂ ਢਾਲ ਲਿਆ ਸੀ, ਪਰ ਅਨੋਖੀਆਂ ਗੱਲਾਂ ਦੇ ਭੇਦ ਜਾਣਨ ਦੀ ਉਤਸੁਕਤਾ ਬਰਕਰਾਰ ਰਹੀ। ਜਨਵਰੀ ਫਰਵਰੀ ਲੰਘ ਗਏ, ਪਰ ਉਤਸੁਕਤਾ ਦੇ ਬਾਵਜੂਦ ਅਨੀਤਾ ਨੂੰ ਪੁੱਛਣ ਦਾ ਸਮਾਂ ਨਾ ਲੱਗਾ।
ਮਨ ਵਿੱਚ ਅਨੀਤਾ ਦੀ ਮਾਂ ਵਾਲੀ ਗੱਲ ਦੇ ਨਾਲ-ਨਾਲ ਸਵਾਲ ਵੀ ਉੱਠਦਾ ਰਹਿੰਦਾ ਕਿ ਉਹ ਮੇਰੇ ਵੱਲੋਂ ਜਮਾਤ ਨੂੰ ਦਿੱਤੇ ਜਾਣ ਵਾਲੇ ਸਬਕ ਕਿਵੇਂ ਜਾਣ ਲੈਂਦੀ ਹੈ। ਸੁਭਾਅ ਤੋਂ ਉਹ ਜਾਸੂਸ ਨਹੀਂ ਸੀ ਲੱਗਦੀ। ਕਦੇ ਇਹ ਗੱਲ ਮੈਨੂੰ ਚੁੱਭਦੀ ਤੇ ਕਦੇ ਚੰਗੀ ਲੱਗਦੀ ਕਿ ਉਹ ਸਕੂਲ ਵਿਚਲੀਆਂ ਗਤੀਵਿਧੀਆਂ ਦਾ ਫਿਕਰ ਤਾਂ ਰੱਖਦੀ ਹੈ। ਮਾਰਚ 'ਚ ਸਾਲਾਨਾ ਪ੍ਰੀਖਿਆਵਾਂ ਸ਼ੁਰੂ ਹੋ ਗਈਆਂ। ਸਾਡੇ ਰੁਝੇਵੇਂ ਵੱਧ ਗਏ। ਅੱਧੀ ਛੁੱਟੀ ਵੇਲੇ ਟਾਕਰਾ ਹੋ ਜਾਂਦਾ ਤਾਂ ਕਦੇ ਮੈਂ ਉਲਝਣ 'ਚ ਹੁੰਦੀ ਤੇ ਕਦੇ ਅਨੀਤਾ ਕੋਲ ਸਮਾਂ ਨਾ ਹੁੰਦਾ। ਅਪ੍ਰੈਲ ਨਵੇਂ ਦਾਖਲਿਆਂ ਦੀ ਭੇਟ ਚੜ੍ਹ ਗਿਆ। ਉਸ ਦਿਨ ਮਈ ਦੇ ਦੂਜੇ ਹਫ਼ਤੇ ਦਾ ਪਹਿਲਾ ਸੋਮਵਾਰ ਸੀ। ਕਿਸੇ ਖਾਸ ਘਟਨਾ ਕਰਕੇ ਸਰਕਾਰ ਨੇ ਅਚਾਨਕ ਛੁੱਟੀ ਦਾ ਐਲਾਨ ਐਤਵਾਰ ਰਾਤ ਨੂੰ ਕੀਤਾ ਸੀ। ਛੁੱਟੀ ਬਾਰੇ ਕਿਸੇ ਅਧਿਆਪਕ ਨੇ ਖ਼ਬਰ ਸੁਣ ਲਈ ਤੇ ਕਿਸੇ ਦੇ ਕੰਨੀਂ ਨਾ ਪਈ। ਮੈਂ, ਅਨੀਤਾ ਤੇ ਮਾਸਟਰ ਪਾਲ ਸਿੰਘ ਬੇਖ਼ਬਰਾਂ 'ਚੋਂ ਸੀ। ਸਕੂਲ ਪਹੁੰਚਣ 'ਤੇ ਪਤਾ ਲੱਗਾ, ਕੁਝ ਬੱਚੇ ਵੀ ਆਏ ਹੋਏ ਸਨ। ਪਾਲ ਸਿੰਘ ਪਹਿਲਾਂ ਤੋਂ ਅੱਧੀ ਛੁੱਟੀ ਲੈਣ ਦੇ ਮੂਡ 'ਚ ਸੀ। ਉਹ ਛੇਤੀ ਵਾਪਸ ਮੁੜ ਗਿਆ। ਅਸੀਂ ਬੱਚਿਆਂ ਨੂੰ ਵਾਪਸ ਭੇਜ ਕੇ ਗੇਟ ਬੰਦ ਕਰਵਾ ਦਿੱਤਾ। ਮੈਂ ਮਾਲੀ ਨੂੰ ਚਾਹ ਲਿਆਉਣ ਬਾਰੇ ਕਹਿ ਕੇ ਅਨੀਤਾ ਨੂੰ ਦਫ਼ਤਰ ਆਉਣ ਦਾ ਇਸ਼ਾਰਾ ਕੀਤਾ। ਅਨੀਤਾ, ਘਰ ਜਾਣ ਦੀ ਕਾਹਲੀ ਤਾਂ ਨਹੀਂ? ਮੈਂ ਕੁਰਸੀ 'ਤੇ ਬੈਠਦਿਆਂ ਸਵਾਲ ਕੀਤਾ। ਨਹੀਂ ਮੈਮ, ਜੇ ਗਲਤੀ ਨਾਲ ਆ ਗਏ ਆਂ ਤੇ ਤੇ ਵਾਪਸ ਮੁੜਨ ਦੀ ਕਾਹਦੀ ਕਾਹਲ? ਅਨੀਤਾ ਦਾ ਜਵਾਬ ਨਰਮੇ ਭਰਿਆ ਸੀ। ਚੱਲ ਫਿਰ ਆਪਾਂ ਇੱਕ ਦੂਜੇ ਨੂੰ ਕੁਝ ਪੁੱਛ ਦੱਸ ਲਈਏ। ਕਿੰਨੇ ਮਹੀਨਿਆਂ ਬਾਅਦ ਅੱਜ ਥੋੜ੍ਹੀ ਵਿਹਲ ਮਿਲੀ ਆ ਘੁਲਣ ਮਿਲਣ ਦੀ। ਮੈਂ ਗੱਲ ਛੇੜਨ ਤੋਂ ਪਹਿਲਾਂ ਉਂਝ ਦਾ ਮਾਹੌਲ ਬਣਾਉਣਾ ਚਾਹੁੰਦੀ ਸੀ। ਹਾਂ ਮੈਮ, ਕਾਫ਼ੀ ਦੇਰ ਹੋ ਗਈ, ਕਦੇ ਸਮਾਂ ਨਹੀਂ ਮਿਲਿਆ ਖੁੱਲ੍ਹ ਕੇ ਗੱਲਾਂ ਕਰਨ ਦਾ। ਜੇ ਤੁਹਾਨੂੰ ਵੀ ਵਾਪਸੀ ਦੀ ਕਾਹਲ ਨਹੀਂ ਤਾਂ ਅੱਜ ਦੀ ਛੁੱਟੀ ਇਸੇ ਲੇਖੇ ਲਾ ਲੈਂਦੇ ਹਾਂ। ਮੁਸਕਰਾਉਂਦੀ ਹੋਈ ਅਨੀਤਾ ਨੇ ਬੇਝਿਜਕ ਆਪਣੀ ਗੱਲ ਕਹਿ ਦਿੱਤੀ। ਚਾਹ ਲੈ ਕੇ ਆਏ ਮਾਲੀ ਨੇ ਅੰਦਰ ਲੰਘਣ ਦੀ ਇਜਾਜ਼ਤ ਮੰਗੀ। ਇਸ਼ਾਰਾ ਸਮਝ ਕੇ ਉਸ ਨੇ ਚਾਹ ਕੇਤਲੀ 'ਚ ਦੋ ਕੱਪਾਂ 'ਚ ਪਾ ਕੇ ਸਾਡੇ ਮੂਹਰੇ ਰੱਖੀ ਤੇ ਅਲਮਾਰੀ 'ਚੋਂ ਬਿਸਕੁਟਾਂ ਵਾਲੀ ਪਲੇਟ ਮੇਜ਼ ਉੱਤੇ ਟਿਕਾ ਕੇ ਬਾਹਰ ਜਾਣ ਲੱਗਾ ਤਾਂ ਮੈਂ ਪੁੱਛ ਲਿਆ, ਰਾਮੂ, ਅੱਜ ਤੂੰ ਨਹੀਂ ਛੁੱਟੀ ਕਰਨੀ? ਨਹੀਂ ਮੇਮ ਸਾਹਬ ਜੀ, ਮੁਝੇ ਛੁੱਟੀ ਕੇ ਬਾਰੇ ਮੇਂ ਤੋ ਸਭ ਮਾਲੂਮ ਹੋ ਗਿਆ ਥਾ, ਲੇਕਿਨ ਵੋ ਮੋਟਰ ਕੇ ਪਾਸ ਵਾਲੇ ਪਲਾਟ ਮੇਂ ਘਾਸ ਊਂਚਾ ਹੋ ਰਹਾ ਹੈ, ਸੋਚਾ ਆਜ ਉਸਕੀ ਸਫਾਈ ਕਰ ਦੂੰ। ਸ਼ਾਮ ਤੱਕ ਯਹੀਂ ਰਹੂੰਗਾ। ਜਾਨੇ ਸੇ ਪਹਿਲੇ ਆਪਨੇ ਮੁਝੇ ਬਤਾ ਦੇਨਾ।
ਮੈਂ ਗੇਟ ਕੋ ਤਾਲਾ ਲਗਾ ਲੂੰਗਾ। ਰਾਮ ਨੇ ਕਰਨ ਵਾਲੇ ਕੰਮਾਂ ਦੀ ਡਾਇਰੀ ਮੇਰੇ ਸਾਹਮਣੇ ਖੋਲ੍ਹ ਦਿੱਤੀ। ਅੱਛਾ, ਕਰੋ ਆਪਣਾ ਕਾਮ, ਹਮ ਬਤਾ ਕੇ ਜਾਏਂਗੇ ਆਪਕੋ। ਮੈਂ ਨਹੀਂ ਸੀ ਚਾਹੁੰਦੀ ਕਿ ਸਾਨੂੰ ਮਸੀਂ ਮਿਲਿਆ ਸਮਾਂ ਖਰਾਬ ਹੋਵੇ। ਪਤਾ ਨਹੀਂ ਅਨੀਤਾ ਦੀ ਜ਼ਿੰਦਗੀ ਜਾਂ ਉਸ ਦੀ ਬਹੁਪੱਖੀ ਸੋਚ ਬਾਰੇ ਜਾਣਨ ਦੀ ਬੇਸਬਰੀ ਸਮੇਂ ਨੂੰ ਕੀਮਤੀ ਮੰਨਣ ਦਾ ਅਹਿਸਾਸ ਮੈਨੂੰ ਕਰਵਾ ਰਹੀ ਸੀ। ਰਾਮੂ ਠੀਕ ਮੇਮ ਸਾਹਿਬ ਕਹਿ ਕੇ ਸਫਾਈ 'ਚ ਰੁੱਝ ਗਿਆ। ਮੇਨ ਗੇਟ ਬੰਦ ਸੀ। ਬਾਹਰੋਂ ਕਿਸੇ ਦੇ ਵੀ ਆਉਣ ਦਾ ਖਦਸ਼ਾ ਨਹੀਂ ਸੀ। ਹਾਂ, ਅਨੀਤਾ, ਤੂੰ ਆਪੇ ਹੀ ਸ਼ੁਰੂ ਕਰ ਲੈ ਜੋ ਤੂੰ ਆਪਣੇ ਬਾਰੇ ਦੱਸਣਾ ਚਾਹੇਂ, ਪਰ ਉਹ ਮਾਂ ਧੀ ਦੀ ਉਮਰ ਦੇ ਘੱਟ ਫਰਕ ਵਾਲੀ ਗੱਲ ਨੂੰ ਥੋੜ੍ਹਾ ਵਿਸਤਾਰ ਵਿੱਚ ਦੱਸੀਂ। ਚਾਹ ਦਾ ਆਖਰੀ ਘੁੱਟ ਭਰ ਕੇ ਮੈਂ ਕਿਹਾ ਤੇ ਅੱਖਾਂ ਉਹਦੇ ਚਿਹਰੇ 'ਤੇ ਗੱਡ ਲਈਆਂ। ਅਨੀਤਾ ਆਪਣਾ ਕੱਪ ਮੇਰੇ ਤੋਂ ਪਹਿਲਾਂ ਖਾਲੀ ਕਰ ਚੁੱਕੀ ਸੀ। ਅਨੀਤਾ ਨੇ ਕੁਰਸੀ ਥੋੜ੍ਹੀ ਖਿਸਕਾਈ ਤੇ ਸਵਰ ਕੇ ਬੈਠ ਕੇ ਗੱਲ ਦਾ ਮੁੱਢ ਬੰਨ੍ਹਿਆ। ਮੈਮ, ਮੈਂ ਸਧਾਰਨ ਜਿਹੇ ਪਰਿਵਾਰ 'ਚੋਂ ਆਂ। ਮੇਰੇ ਡੈਡੀ ਬਿਜਲੀ ਮਹਿਕਮੇ ਵਿੱਚ ਭਰਤੀ ਤਾਂ ਲਾਈਨਮੈਨ ਹੋਏ ਸੀ, ਪਰ ਚੰਗਾ ਕੰਮ ਕਰਕੇ ਦਸ ਕੁ ਸਾਲਾਂ 'ਚ ਜੇ ਈ ਬਣ ਗਏ। ਹੁਣ ਐਸ ਡੀ ਓ ਨੇ। ਮੇਰੇ ਨਾਨਾ ਜੀ ਵੀ ਬਿਜਲੀ ਬੋਰਡ ਵਿੱਚ ਅਫਸਰ ਹੁੰਦੇ ਸਨ। ਉਹ ਆਪੇ ਹੀ ਦੱਸਦੇ ਹੁੰਦੇ ਸੀ ਕਿ ਉਹਨਾਂ ਦੇ ਡੈਡੀ ਦੀ ਪ੍ਰਤਿਭਾ ਦੇਖ ਕੇ ਮੇਰੇ ਦਾਦਾ ਜੀ ਤੋਂ ਰਿਸ਼ਤਾ ਮੰਗਿਆ ਸੀ। ਮੈਥੋਂ ਦੋ ਸਾਲ ਵੱਡੇ ਮੇਰੇ ਭਰਾ ਨੇ ਇੰਜੀਨੀਅਰਿੰਗ ਦੀ ਡਿਗਰੀ ਯੂਨੀਵਰਸਿਟੀ 'ਚੋਂ ਟੌਪ ਰਹਿ ਕੇ ਕੀਤੀ ਸੀ। ਉਸ ਨੂੰ ਗਲੋਬਲ ਕੰਪਨੀ ਨੇ ਸਿਲੈਕਟ ਕਰਕੇ ਅਮਰੀਕਾ ਭੇਜ ਦਿੱਤਾ। ਉਹ ਅੱਜ ਕੱਲ੍ਹ ਉੱਥੇ ਮੈਨੇਜਰ ਹੈ। ਮੇਰੀ ਮੰਮੀ ਬੜੇ ਧਾਰਮਿਕ ਵਿਚਾਰਾਂ ਵਾਲੇ ਸਨ। ਉਹਨਾਂ ਦੀ ਹਰ ਆਦਤ ਮੇਰੀ ਨਾਨੀ ਵਰਗੀ ਸੀ। ਅਨੀਤਾ ਨੇ ਮੰਮੀ ਦੀ ਗੱਲ ਕਰਦਿਆਂ ਉਸ ਨਾਲ ਸੀ ਜੋੜਿਆ ਤਾਂ ਮੇਰੀ ਉਤਸੁਕਤਾ ਨੇ ਤੇਜ਼ੀ ਫੜ ਲਈ। ਮੈਂ ਉਸ ਨੂੰ ਟੋਕ ਕੇ ਗੱਲ ਵਿੱਚ ਦੇਰੀ ਨਹੀਂ ਸੀ ਕਰਨਾ ਚਾਹੁੰਦੀ। ਵਿੱਚ-ਵਿੱਚ ਮੈਂ ਹੁੰਗਾਰਾ ਭਰਨ ਲੱਗੀ ਤਾਂ ਕਿ ਉਹ ਅਟਕੇ ਨਾ। ਮੈਂ ਅੱਖਾਂ ਉਹਦੇ ਚਿਹਰੇ ਉੱਤੇ ਗੱਡ ਲਈਆਂ। ਨਾਨੀ ਵਰਗੀ ਤੋਂ ਬਾਅਦ ਮੈਂ ਹੁੰਗਾਰਾ ਭਰਿਆ ਤੇ ਕੰਨ ਅਗਲੀ ਗੱਲ ਦੀ ਉਡੀਕ ਕਰਨ ਲੱਗੇ। ਸੱਚ 'ਤੇ ਪਹਿਰਾ, ਇਮਾਨਦਾਰੀ, ਆਤਮ ਵਿਸ਼ਵਾਸ, ਜਜ਼ਬਾਤਾਂ ਉੱਤੇ ਕਾਬੂ, ਇਹ ਗੁਣ ਮੇਰੀ ਮੰਮੀ ਨੇ ਗੁੜ੍ਹਤੀ ਵਾਂਗ ਸਾਡੇ ਮਨਾਂ ਵਿੱਚ ਬਚਪਨ ਵਿੱਚ ਹੀ ਬਿਠਾ ਦਿੱਤੇ ਸੀ। ਗੁੱਸਾ, ਲਾਲਚ, ਫਰੇਬ, ਝੂਠ ਤੇ ਹੋਰ ਅਲਾਮਤਾਂ ਤੋਂ ਬਚ ਕੇ ਰਹਿਣਾ ਮੰਮੀ ਨੇ ਕਥਾਵਾਂ ਸੁਣਾ ਕੇ ਸਾਨੂੰ ਪੱਕਿਆਂ ਕਰ ਦਿੱਤਾ ਸੀ।
ਮੰਮੀ ਤਾਂ ਘਰ ਆਏ ਕਿਸੇ ਮੰਗਤੇ ਦਾ ਵੀ ਪੇਟ ਭਰ ਕੇ ਤੋਰਦੀ ਸੀ। ਥਕੇਵਾਂ ਮਹਿਸੂਸ ਕਰਨਾ ਤਾਂ ਉਹਨਾਂ ਦੇ ਖੂਨ ਵਿੱਚ ਹੀ ਨਹੀਂ ਸੀ। ਐਤਵਾਰ ਸਾਨੂੰ ਮੰਦਰ ਜਾਂ ਗੁਰਦੁਆਰੇ ਲੈ ਕੇ ਜਾਂਦੇ। ਅੰਧ ਭਗਤੀ ਦੀ ਥਾਂ ਸਾਨੂੰ ਸਮਝਾਉਂਦੇ ਕਿ ਧਾਰਮਿਕ ਸਥਾਨਾਂ ਸਾਡੀਆਂ ਇੱਛਾਵਾਂ ਖੁਦ ਪੂਰੀਆਂ ਨਹੀਂ ਕਰਦੇ, ਸਗੋਂ ਸਾਡੇ ਅੰਦਰ ਸਫਲ ਹੋਣ ਦਾ ਵਿਸ਼ਵਾਸ ਜਗਾਉਂਦੇ ਨੇ। ਸਾਡੀ ਆਸਥਾ ਸਾਡੇ ਮਨਾਂ 'ਚ ਆਪਣੀ ਹੋਂਦ ਦਾ ਭਰੋਸਾ ਪੱਕਾ ਕਰਦੀ ਹੈ। ਪੈਰ ਧਰਤੀ ਦੇ ਨਾਲ ਜੋੜੀ ਰੱਖਣ ਤੇ ਚਾਦਰ ਵੇਖ ਕੇ ਪੈਰ ਪਸਾਰਨ ਦੇ ਢੰਗ ਸਾਨੂੰ ਮੰਮੀ ਨੇ ਸਿਖਾਏ ਹੋਏ ਨੇ। ਡੈਡੀ ਨੇ ਹੁਣ ਤੱਕ ਹੱਕ ਦੀ ਕਮਾਈ ਤੋਂ ਬਿਨਾਂ ਇੱਕ ਪੈਸਾ ਆਪਣੀ ਜੇਬ 'ਚ ਨਹੀਂ ਪੈਣ ਦਿੱਤਾ। ਲੋੜਵੰਦ ਦੀ ਮਦਦ ਉਹਨਾਂ ਲਈ ਘਰ ਦੀਆਂ ਲੋੜਾਂ ਤੋਂ ਜ਼ਰੂਰੀ ਹੋ ਜਾਂਦੀ ਹੈ। ਸਾਡੇ ਘਰ ਉੱਤੇ ਬਰਕਤ ਇੰਨੀ ਮਿਹਰਬਾਨ ਆ ਕਿ ਕੋਈ ਘਾਟ ਸਾਡੇ ਦਰ ਨਾਲ ਟਕਰਾ ਕੇ ਵਾਪਸ ਮੁੜ ਜਾਂਦੀ ਹੈ। ਗੁਰੂ ਦੇ ਲੰਗਰਾਂ ਵਾਂਗ ਸਾਡੇ ਭੰਡਾਰੇ ਹਮੇਸ਼ਾ ਫੁੱਲ ਰਹਿੰਦੇ ਨੇ। ਡੈਡੀ ਨੂੰ ਕਦੇ ਆਪਣੇ ਅਧੀਨ ਕਿਸੇ ਕੰਮਚੋਰ ਮੁਲਾਜ਼ਮ ਵਿਰੁੱਧ ਸ਼ਿਕਾਇਤ ਹੋਵੇ ਤਾਂ ਕਾਰਵਾਈ ਤੋਂ ਪਹਿਲਾਂ ਦੋ ਤਿੰਨ ਵਾਰ ਉਸ ਨੂੰ ਸਮਝਾ ਕੇ ਲਾਈਨ 'ਤੇ ਲਿਆਉਣ ਦਾ ਯਤਨ ਕਰਦੇ ਨੇ। ਡੈਡੀ ਜਿੱਥੇ ਦਫ਼ਤਰ ਜਾ ਲੱਗਣ, ਉੱਥੋਂ ਦੇ ਲੋਕ ਥੋੜ੍ਹੀ ਕਿਤੇ ਉਹਨਾਂ ਦੇ ਬਦਲੀ ਨਹੀਂ ਹੋਣ ਦਿੰਦੇ। ਵੀਰੇ ਨੇ ਉਸੇ ਸਾਲ ਡਿਗਰੀ ਕੀਤੀ, ਮੈਂ ਬੀ ਐੱਸ ਸੀ ਦਾ ਪਹਿਲਾ ਸਾਲ ਟੱਪਿਆ ਸੀ। ਅਚਾਨਕ ਮੰਮੀ ਬਿਮਾਰ ਹੋ ਗਏ। ਬੜਾ ਇਲਾਜ ਕਰਵਾਇਆ। ਜਿਹੜੇ ਚੰਗੇ ਹਸਪਤਾਲ ਦੀ ਦੱਸ ਪਈ, ਉੱਥੇ ਲਿਜਾਣ ਤੋਂ ਡੈਡੀ ਜ਼ਰਾ ਨਾ ਝਿਜਕੇ। ਕਦੇ ਥੋੜ੍ਹਾ ਫਰਕ ਪੈ ਜਾਂਦਾ, ਪਰ ਮਰਜ਼ ਕੋਈ ਡਾਕਟਰ ਨਾ ਫੜ ਸਕਿਆ। ਕੁਝ ਮਹੀਨਿਆਂ ਬਾਅਦ ਪੱਕੇ ਇਲਾਜ ਦੀਆਂ ਤਸੱਲੀਆਂ ਦੇਣ ਵਾਲੇ ਡਾਕਟਰ ਹੌਸਲੇ ਦੀ ਬਜਾਏ ਭਾਣਾ ਮੰਨਣ ਦੀਆਂ ਗੱਲਾਂ ਕਰਨ ਲੱਗ ਪਏ। ਇਲਾਜ ਦੇ ਨਾਲ ਸੰਤਾਂ ਵਾਂਗ ਪ੍ਰਵਚਨ ਕਰਨ ਲੱਗਦੇ। ਸਾਡੇ ਕਿਸੇ ਸਵਾਲ ਦਾ ਜਵਾਬ ਦੇਣ ਦੀ ਥਾਂ ਜਿਉਣ ਮਰਨ ਪਰਮਾਤਮਾ ਦੇ ਹੱਥ ਸਮਝਣ ਲੱਗ ਪੈਂਦੇ। ਅਸਲ ਵਿੱਚ ਡਾਕਟਰ ਉਮੀਦ ਛੱਡ ਚੁੱਕੇ ਸਨ, ਪਰ ਇਲਾਜ ਦੇ ਨਾਮ 'ਤੇ ਪੈਸਾ ਬਟੋਰਨਾ ਨਹੀਂ ਸੀ ਤਿਆਗਣਾ ਚਾਹੁੰਦੇ। ਡੈਡੀ ਦੇ ਸਾਰੇ ਖਾਤੇ ਖਾਲੀ ਹੋ ਚੁੱਕੇ ਸੀ, ਪਰ ਉਹਨਾਂ ਦੇ ਖੈਰ ਖਵਾਹਾਂ ਨੇ ਹੌਸਲਾ ਨਾ ਹਾਰਨ ਦਿੱਤਾ। ਉਹ ਡੈਡੀ ਦੀ ਜੇਬ 'ਚ ਹਸਪਤਾਲ ਦੇ ਬਿੱਲ ਤੋਂ ਵੱਧ ਪਾ ਜਾਂਦੇ। ਆਖਰ ਉਹੀ ਹੋਇਆ ਜਿਸ ਦਾ ਮਰੀਜ਼ ਦੇ ਆਪਣਿਆਂ ਨੂੰ ਡਰ ਹੁੰਦਾ। ਡਾਕਟਰ ਨੇ ਮੰਮੀ ਦਾ ਮੂੰਹ ਚਿੱਟੀ ਚਾਦਰ ਨਾਲ ਢੱਕ ਦਿੱਤਾ। ਸਾਨੂੰ ਅਨਾਥਾਂ ਵਾਂਗ ਮਹਿਸੂਸ ਹੋਣ ਲੱਗਿਆ।
ਭਵਿੱਖ ਬਾਰੇ ਸੋਚਦਿਆਂ ਅੱਖਾਂ ਮੂਹਰੇ ਹਨੇਰਾ ਛਾ ਜਾਂਦਾ। ਵੈਸੇ ਤਾਂ ਡਾਕਟਰਾਂ ਦੇ ਪ੍ਰਵਚਨ ਸੁਣ-ਸੁਣ ਕੇ ਅਸੀਂ ਆਪਣੇ ਮਨਾਂ ਨੂੰ ਸਮਝਾਉਣ ਦਾ ਯਤਨ ਕਰਦੇ ਆ ਰਹੇ ਸੀ, ਪਰ। ਪਰ ਉਦੋਂ ਸਾਨੂੰ ਕੁਦਰਤੀ ਕਰਾਮਾਤਾਂ ਬਾਰੇ ਸੁਣੀਆਂ-ਸੁਣਾਈਆਂ ਕਥਾਵਾਂ ਉਤਸ਼ਾਹ ਵਿੱਚ ਲੈ ਆਉਂਦੀਆਂ ਸਨ। ਪਰ ਸਾਡੇ ਵਾਰੀ ਤਾਂ ਕੁਦਰਤ ਵੀ ਅੱਖਾਂ ਮੀਟ ਕੇ ਸੁੱਤੀ ਰਹੀ। ਪੈਰ-ਪੈਰ 'ਤੇ ਸਾਨੂੰ ਹੌਸਲਾ ਦੇਣ ਵਾਲੇ ਡੈਡੀ ਖੁਦ ਟੁੱਟ ਗਏ। ਮੰਮੀ ਦੀਆਂ ਅੰਤਮ ਰਸਮਾਂ ਕਰਨ ਤੋਂ ਕਈ ਦਿਨ ਬਾਅਦ ਸਭ ਨੇ ਬੜੇ ਔਖੇ ਹੋ ਕੇ ਉਹਨਾਂ ਨੂੰ ਡਿਊਟੀ 'ਤੇ ਜਾਣ ਲਈ ਤਿਆਰ ਕੀਤਾ ਸੀ। ਅਨੀਤਾ ਦੇ ਦਰਦਾਂ ਦੀ ਦਾਸਤਾਂ ਸੁਣਦਿਆਂ ਮੈਨੂੰ ਰੁਮਾਲ ਦੀ ਲੋੜ ਪੈਣ ਲੱਗੀ ਸੀ। ਜਜ਼ਬਾਤੀ ਤੌਰ 'ਤੇ ਆਪਣੇ ਆਪ ਨੂੰ ਤਕੜਾ ਮੰਨਦੀ ਸੀ, ਪਰ ਆਪਣੇ ਆਪ ਨੂੰ ਅਨੀਤਾ ਦੇ ਹੰਢਾਏ ਦਰਦਾਂ ਵਿੱਚ ਵਹਿਣ ਤੋਂ ਨਾ ਰੋਕ ਸਕੀ। ਅਨੀਤਾ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਸੀ। ਕੌੜੀਆਂ ਯਾਦਾਂ ਦੇ ਸੀਨ ਨੂੰ ਅੱਖਾਂ ਮੂਹਰੇ ਲਿਆ ਕੇ ਵੀ ਉਹ ਸਹਿਜਤਾ ਨਾਲ ਬੋਲੀ ਜਾ ਰਹੀ ਸੀ। ਮੰਮੀ ਦੇ ਜਾਣ ਤੋਂ ਬਾਅਦ ਘਰ ਸੰਭਾਲਣ ਦੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆਣ ਪਈ। ਮੈਨੂੰ ਪੜ੍ਹਾਈ ਵਿੱਚੇ ਛੱਡਣੀ ਪਈ। ਥੋੜ੍ਹੇ ਮਹੀਨੇ ਲੰਘੇ ਤਾਂ ਵੀਰੇ ਨੂੰ ਗਲੋਬਲ ਕੰਪਨੀ ਦਾ ਨਿਯੁਕਤੀ ਪੱਤਰ ਮਿਲ ਗਿਆ। ਭਾਰਤ 'ਚ ਇੱਕ ਸਾਲ ਦੀ ਸਿਖਲਾਈ ਤੋਂ ਬਾਅਦ ਅਮਰੀਕਾ ਜਾਣ ਦੀ ਸ਼ਰਤ ਨਿਯੁਕਤੀ ਪੱਤਰ ਵਿੱਚ ਦਰਜ ਸੀ। ਦਸ ਦਿਨਾਂ ਵਿੱਚ ਕੰਪਨੀ ਨੂੰ ਹਾਂ-ਨਾਂਹ ਭੇਜਣੀ ਸੀ। ਡੈਡੀ ਮੂਹਰੇ ਦੋ ਤਰ੍ਹਾਂ ਦੇ ਸਵਾਲ ਆ ਕੇ ਖੜ੍ਹੇ ਹੋਏ, ਵੀਰੇ ਦਾ ਭਵਿੱਖ ਤੇ ਸੱਤ ਸਮੁੰਦਰ ਪਾਰ ਦਾ ਵਿਛੋੜਾ। ਅਸੀਂ ਤਿੰਨੇ ਜਣੇ ਸ਼ਾਮ ਨੂੰ ਬੈਠ ਕੇ ਭਵਿੱਖ ਤੇ ਦੂਰੀ ਵਿਚਾਲੇ ਲਕੀਰ ਮਾਰ ਕੇ ਉਹਨਾਂ ਦੇ ਹਾਨੀ ਤੇ ਲਾਭ ਗਿਣਦੇ। ਆਖ਼ਰ ਭਵਿੱਖ ਜਿੱਤ ਗਿਆ ਤੇ ਵੀਰੇ ਨੇ ਫ਼ੋਨ ਕਰਕੇ ਕੰਪਨੀ ਦੀ ਪੇਸ਼ਕਸ਼ ਨੂੰ ਸਵੀਕਾਰ ਲਿਆ। ਵੀਰੇ ਨੇ ਪਹਿਲਾ ਸਾਲ ਦਿੱਲੀ ਲਾਉਣਾ ਸੀ। ਉਹਦੀ ਜੁਆਇਨਿੰਗ ਤੋਂ ਬਾਅਦ ਘਰ 'ਚ ਇਕੱਲਿਆਂ ਦਿਨ ਕੱਟਣਾ ਮੈਨੂੰ ਪਹਾੜ ਵਰਗਾ ਲੱਗਦਾ। ਡੈਡੀ ਤਾਂ ਸਵੇਰੇ ਜਾ ਕੇ ਸ਼ਾਮ ਨੂੰ ਮੁੜਦੇ ਸੀ। ਕਦੇ ਐਮਰਜੈਂਸੀ ਹੁੰਦੀ ਤਾਂ ਉਹ ਰਾਤ ਨੂੰ ਜਾਣ ਮੌਕੇ ਬਹਾਨੇ ਦੀ ਥਾਂ ਫਰਜ਼ ਨੂੰ ਪਹਿਲ ਦਿੰਦੇ ਸੀ। ਬਚਪਨ ਤੋਂ ਹੀ ਸਾਇੰਸ ਵਿੱਚ ਰੁਚੀ ਹੋਣ ਕਰਕੇ ਮੈਂ ਕਦੇ ਸਾਹਿਤਕ ਕਿਤਾਬਾਂ ਨਹੀਂ ਸੀ ਪੜ੍ਹੀਆਂ। ਆਹ ਸ਼ਸ਼ੀ ਜਿਹੜੀ ਐਸੇ ਸਾਲ ਦਸਵੀਂ ਕਰਕੇ ਗਈ ਆ, ਇਹਦੀ ਮਾਂ ਮੇਰੀ ਮੰਮੀ ਦੀ ਸਹੇਲੀ ਸੀ। ਮੇਰੀ ਇਕੱਲਤਾ 'ਚ ਉਸ ਨੇ ਮੇਰਾ ਸਾਥ ਦਿੱਤਾ। ਉਸ ਕੋਲ ਕਹਾਣੀਆਂ ਤੇ ਨਾਵਲਾਂ ਦੀਆਂ ਕਈ ਕਿਤਾਬਾਂ ਨੇ। ਹਰ ਤੀਜੇ-ਚੌਥੇ ਉਹ ਮੈਨੂੰ ਕੋਈ ਕਿਤਾਬ ਦੇ ਕੇ ਪੜ੍ਹਨ ਲਈ ਕਹਿੰਦੀ। ਪਹਿਲਾਂ-ਪਹਿਲ ਤਾਂ ਮੈਂ ਟਾਲ ਜਾਂਦੀ, ਪਰ ਮੇਰਾ ਚਸਕਾ ਬਣਾਉਣ ਤੱਕ ਉਹਨੇ ਹਾਰ ਨਾ ਮੰਨੀ। ਬੱਸ ਫਿਰ ਇਹ ਕਿਤਾਬਾਂ ਮੇਰੀਆਂ ਸਹੇਲੀਆਂ ਬਣ ਗਈਆਂ ਤੇ ਮਹੀਨੇ ਦਿਨਾਂ ਵਾਂਗ ਲੱਗਣ ਲੱਗ ਪਏ। ਕਿਤਾਬਾਂ ਪੜ੍ਹਦਿਆਂ ਮੈਂ ਜ਼ਿੰਦਗੀ ਦੀਆਂ ਬੁਝਾਰਤਾਂ ਬੁੱਝਣ ਦੇ ਸਮਰੱਥ ਹੋਣ ਲੱਗੀ। ਮੰਮੀ ਦੇ ਜਾਣ ਤੋਂ ਕੁਝ ਮਹੀਨੇ ਬਾਅਦ ਡੈਡੀ ਦੇ ਦੋਸਤ ਨੇ ਉਹਨਾਂ ਨੂੰ ਦੂਜੇ ਵਿਆਹ ਲਈ ਜ਼ੋਰ ਦੇਣ ਲੱਗੇ, ਪਰ ਡੈਡੀ ਇਸ ਗੱਲ ਦਾ ਬੁਰਾ ਮਨਾਉਂਦੇ। ਚੋਪੜਾ ਅੰਕਲ ਡੈਡੀ ਦੇ ਪੱਕੇ ਦੋਸਤ ਨੇ। ਇੱਕ ਦਿਨ ਘਰ ਆਏ ਤੇ ਮੇਰੇ ਕੋਲ ਬਿਠਾ ਕੇ ਡੈਡੀ ਨੂੰ ਫਿਰ ਘਰ ਤੋਂ ਵਸਾਉਣ ਦੇ ਪੱਖ ਵਿੱਚ ਦਲੀਲਾਂ ਦੇਣ ਲੱਗੇ। ਮੇਰੇ ਮੂੰਹੋਂ ਬੁਢਾਪੇ ਦੇ ਸਾਥ ਲਈ ਹੋਰ ਮੰਮੀ ਵਾਲੀ ਗੱਲ ਸੁਣ ਕੇ ਡੈਡੀ ਹੱਕੇ-ਬੱਕੇ ਰਹਿ ਗਏ। ਸਿਰ ਝਟਕਾ ਕੇ ਕਹਿੰਦੇ, ਮੈਂ ਕਮਲੇ ਨੇ ਕਦੇ ਕੁੜੀ ਦਾ ਮਨ ਪੜ੍ਹਨ ਦੀ ਲੋੜ ਹੀ ਨਹੀਂ ਸਮਝੀ ਤੇ ਆਪਣੀ ਧੀ ਦੀ ਦੂਰ ਅੰਦੇਸ਼ ਸੋਚ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਚੋਪੜਾ ਅੰਕਲ ਨੇ ਇੱਕ ਨਾਵਲ 'ਚੋਂ ਪੜ੍ਹੀ ਗੱਲ ਦੱਸ ਕੇ ਮੈਨੂੰ ਹੈਰਾਨ ਕਰ ਦਿੱਤਾ ਕਿ ਅੰਕਲ ਕਿਤਾਬੀ ਕਹਾਣੀਆਂ ਉੱਤੇ ਇੰਨਾ ਭਰੋਸਾ ਕਰਦੇ ਨੇ। ਉਸ ਦਿਨ ਤੋਂ ਬਾਅਦ ਡੈਡੀ ਦੀ ਫੜੀ ਹੋਈ ਨਾਂਹ ਦੀਆਂ ਗੰਢਾਂ ਢਿੱਲੀਆਂ ਪੈਣ ਲੱਗੀਆਂ ਸੀ। ਉੱਧਰ ਸਾਡੀ ਭੂਆ, ਚਾਚੀਆਂ, ਤਾਈਆਂ ਤੇ ਨਾਨਕੇ ਪਤਾ ਲੱਗਾ ਤਾਂ ਉਹ ਅੱਗ ਬਬੂਲਾ ਹੋ ਗਏ। ਸਮਾਜ 'ਚ ਨੱਕ ਵਢਾਉਣ ਤੱਕ ਦੀਆਂ ਧਮਕੀਆਂ ਦੇਣ ਲੱਗ ਪਏ। ਪੁਆੜੇ ਦੀ ਜੜ੍ਹ ਵਾਲੀ ਡਿਗਰੀ ਦੀ ਟੋਪੀ ਮੇਰੇ ਸਿਰ ਸਜਾਉਣ ਲੱਗ ਪਏ। ਥੋੜ੍ਹੇ ਦਿਨ ਬੜੇ ਡਰਾਮੇ ਤੇ ਹੰਗਾਮੇ ਹੋਏ, ਪਰ ਅਸੀਂ ਚੁੱਪ ਵੱਟੀ ਰੱਖੀ। ਸਾਡੇ ਘਰੋਂ ਇਸ ਬਾਰੇ ਕੋਈ ਭਾਫ਼ ਬਾਹਰ ਨਾ ਨਿਕਲੀ ਤੇ ਨਾ ਹੀ ਚੋਪੜਾ ਅੰਕਲ ਨੇ ਕਿਸੇ ਨਾਲ ਕੋਈ ਗੱਲ ਕੀਤੀ। ਬੇਸ਼ੱਕ ਵੀਰਾ ਮਹੀਨੇ ਬਾਅਦ ਘਰ ਆਉਂਦਾ ਸੀ, ਪਰ ਉਸ ਦੀ ਸਹਿਮਤੀ ਅਸੀਂ ਲੈ ਲਈ ਸੀ। ਹਰ ਨਿੱਕੀ ਵੱਡੀ ਗੱਲ ਉਸ ਨਾਲ ਫੋਨ 'ਤੇ ਵਿਚਾਰ ਲੈਂਦੇ ਸੀ। ਸਭ ਕੁਝ ਠੀਕ ਸਮਝ ਕੇ ਅਸੀਂ ਨਵੀਂ ਮਾਂ ਦੀ ਭਾਲ ਵਿੱਚ ਰੁੱਝ ਗਏ। ਥੋੜ੍ਹੇ ਦਿਨਾਂ ਬਾਅਦ ਅੰਕਲ ਸਾਡੇ ਘਰ ਆਏ ਤਾਂ ਹੱਥ 'ਚ ਅਖ਼ਬਾਰ ਸੀ। ਉਹਨਾਂ ਸਾਨੂੰ ਇੱਕ ਮੈਟਰੀਮੋਨੀਅਲ ਇਸ਼ਤਿਹਾਰ ਪੜ੍ਹ ਕੇ ਸੁਣਾਇਆ, ਜੋ ਨਸ਼ੇੜੀ ਦੀ ਪਤਨੀ ਵਿਆਹ ਦੇ ਪੰਜ ਮਹੀਨੇ ਬਾਅਦ ਮੌਤ ਹੋਣ ਕਰਕੇ ਅੱਠ ਸਾਲ ਪਹਿਲਾਂ ਵਿਧਵਾ ਹੋਈ ਔਰਤ ਦੇ ਪਿਤਾ ਵੱਲੋਂ ਸੀ। ਇਸ਼ਤਿਹਾਰ ਦੀ ਇਬਾਰਤ ਨੇ ਸਾਡੇ ਮਨਾਂ ਨੂੰ ਟੋਭਿਆ ਤੇ ਚੋਪੜਾ ਅੰਕਲ ਨੇ ਦਿੱਤੇ ਨੰਬਰ 'ਤੇ ਫੋਨ ਲਾ ਲਿਆ। ਮੂਹਰਿਓਂ ਮਿਲੀ ਜਾਣਕਾਰੀ ਇਸ਼ਤਿਹਾਰ ਦੀ ਇਬਾਰਤ ਤੋਂ ਵੀ ਠੋਸ ਨਿਕਲੀ। ਉਹਨਾਂ ਉਮਰ ਦੇ ਤੇਰ੍ਹਾਂ ਸਾਲ ਦੇ ਫ਼ਰਕ ਨੂੰ ਬਹੁਤਾ ਨਾ ਗੌਲਿਆ। ਡੈਡੀ ਦੀ ਸਹਿਮਤੀ ਨਾਲ ਮੈਂ, ਵੀਰਾ ਤੇ ਅੰਕਲ ਆਂਟੀ ਉਹਨਾਂ ਦੇ ਘਰ ਜਾ ਪਹੁੰਚੇ।
ਮੈਮ, ਸੱਚ ਦੱਸਦੀ ਆਂ, ਸਾਨੂੰ ਦੋਹਾਂ ਭੈਣ ਭਰਾਵਾਂ ਨੂੰ ਗੱਲਾਂ ਕਰਦਿਆਂ ਉਸ 'ਚੋਂ ਆਪਣੀ ਮਾਂ ਦੀ ਝਲਕ ਪੈਣ ਲੱਗ ਪਈ ਸੀ। ਉਸ ਤੋਂ ਅਗਲੇ ਐਤਵਾਰ ਉਸ ਦੇ ਮੰਮੀ ਡੈਡੀ ਸਾਡੇ ਘਰ ਆਏ ਤੇ ਸਾਡੇ ਜ਼ੋਰ ਦੇਣ ਤੇ ਉੱਤੇ ਰਾਬੀਆ ਨੂੰ ਨਾਲ ਲੈ ਆਏ। ਸਾਡੇ ਘਰ ਖੁੱਲ੍ਹ ਕੇ ਗੱਲਾਂ ਹੋਈਆਂ। ਡੈਡੀ ਦੇ ਮਨ ਵਿੱਚ ਜੋ ਵੀ ਸਵਾਲ ਸੀ, ਉਹਨਾਂ ਬੇਝਿਜਕ ਕਹਿ ਦਿੱਤੇ। ਦੋਹਾਂ ਧਿਰਾਂ ਦੀ ਸਹਿਮਤੀ ਹੋਣ ਤੋਂ ਬਾਅਦ ਸਾਡਾ ਭੈਣ ਭਰਾ ਦਾ ਜੀਅ ਕਰੇ ਕਿ ਰਾਬੀਆ ਨੂੰ ਵਾਪਸ ਨਾ ਜਾਣ ਦਈਏ। ਸਹਿਜ ਸਲੀਕਾ ਤੇ ਨਿਮਰਤਾ ਸਾਡੀ ਮੰਮੀ ਤੋਂ ਵੀ ਭੋਰਾ ਵੱਧ। ਪਰ ਅੰਕਲ ਚੋਪੜਾ ਨੇ ਕਾਹਲੀ ਵਿੱਚ ਕੋਈ ਕਦਮ ਪੁੱਟਣ ਤੋਂ ਸਾਨੂੰ ਵਰਜ ਦਿੱਤਾ। ਉਹ ਚਾਹੁੰਦੇ ਸੀ ਕਿ ਪਹਿਲਾਂ ਡੈਡੀ ਤੇ ਰਾਬੀਆ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝ ਲੈਣ। ਦੋਹਾਂ ਦੀ ਫੋਨ 'ਤੇ ਗੱਲਬਾਤ ਹੋਣ ਲੱਗ ਪਈ। ਮਹੀਨੇ ਕੁ ਬਾਅਦ ਜਦ ਅੰਕਲ ਨੂੰ ਭਰੋਸਾ ਹੋ ਗਿਆ ਤਾਂ ਉਹਨਾਂ ਵਿੱਚ ਪੈ ਕੇ ਸਮਾਜਿਕ ਰਸਮਾਂ ਪੂਰੀਆਂ ਕਰਵਾਈਆਂ ਤੇ ਦੋਵੇਂ ਜੀਵਨ ਸਾਥੀ ਬਣ ਗਏ। ਅਸੀਂ ਦੋਵੇਂ ਭੈਣ ਭਰਾ ਤਾਂ ਪਹਿਲੀ ਮਿਲਣੀ ਤੋਂ ਹੀ ਰਾਬੀਆ ਨੂੰ ਹੋਣ ਵਾਲੀ ਮੰਮੀ ਵਜੋਂ ਅਪਣਾ ਚੁੱਕੇ ਸੀ, ਪਰ ਰਸਮਾਂ ਤੋਂ ਬਾਅਦ ਉਹ ਅਸਲ ਮੰਮੀ ਬਣ ਗਈ। ਮੈਮ, ਸੱਚ ਕਹਿੰਦੀ ਹਾਂ, ਜਿਵੇਂ ਮੈਂ ਪਹਿਲਾਂ ਦੱਸਿਆ, ਮੰਮੀ ਤਾਂ ਉਹ ਪਹਿਲੇ ਦਿਨੋਂ ਹੀ ਲੱਗਣ ਲੱਗ ਪਈ ਸੀ। ਫਿਰ ਵੀ ਪਤਾ ਨਹੀਂ ਕਿਉਂ ਮੈਨੂੰ ਉਸ 'ਚੋਂ ਵੱਡੀ ਭੈਣ ਦਾ ਝੌਲਾ ਪੈਣ ਲੱਗਿਆ। ਹਰ ਤਿੱਥ ਤਿਉਹਾਰ ਵਾਲੇ ਦਿਨ ਮੈਂ ਆਪ ਉਸ ਨੂੰ ਤਿਆਰ ਕਰਦੀ। ਪਹਿਲਾਂ ਕਰਵਾ ਚੌਥ ਆਇਆ ਤਾਂ ਮੈਂ ਸਾਰੀਆਂ ਰਸਮਾਂ ਉਹਦੇ ਕੋਲ ਖੜ੍ਹ ਹੋ ਕੇ ਪੂਰੀਆਂ ਕਰਵਾਈਆਂ। ਅਕਸਰ ਮੈਂ ਮੰਮੀ ਨਾਲ ਛੋਟੀ ਭੈਣ ਵਾਲਾ ਵਿਵਹਾਰ ਕਰਦੀ। ਅਸੀਂ ਇਕੱਠੀਆਂ ਭੈਣਾਂ ਵਾਂਗ ਖਰੀਦਦਾਰੀ ਕਰਦੀਆਂ। ਮੈਨੂੰ ਖੁਦ ਪਤਾ ਨਹੀਂ ਲੱਗਾ ਕਿ ਮੇਰੇ ਸੁਭਾਅ 'ਚ ਕਈ ਚੰਗੇ ਬਦਲਾਅ ਕਿਵੇਂ ਘੁਸੜ ਗਏ। ਮੈਂ ਪਾਪਾ ਨੂੰ ਛੋਟੀਆਂ ਭੈਣਾਂ ਵਾਂਗ ਸਮਝਾਉਣ ਲੱਗ ਪੈਂਦੀ। ਮੰਮੀ ਨੇ ਆਪਣੇ ਆਪ ਨੂੰ ਇਸ ਘਰ 'ਚ ਐਡਜਸਟ ਕਰਨ ਲਈ ਦੇਰ ਨਾ ਲਾਈ। ਮਤਰੇਈ ਭਾਵਨਾ ਤਾਂ ਸਾਡੇ ਮਨਾਂ 'ਚ ਪੈਦਾ ਹੋਈ ਨਹੀਂ ਸੀ। ਸਮਾਂ ਪਾ ਕੇ ਮੰਮੀ ਦੇ ਵਿਵਹਾਰ ਨੇ ਰਿਸ਼ਤੇਦਾਰਾਂ ਦੇ ਭਰਮ ਖਤਮ ਕਰ ਦਿੱਤੇ ਸੀ। ਦੋ ਸਾਲ ਘਰ ਰਹਿ ਕੇ ਮੈਂ ਫਿਰ ਤੋਂ ਕਾਲਜ ਜਾਣ ਲੱਗੀ ਤੇ ਗ੍ਰੈਜੂਏਸ਼ਨ ਕੀਤੀ। ਬਾਅਦ 'ਚ ਐਮ ਐਸ ਸੀ ਕਰਕੇ ਬੀ ਐਡ। ਯੂਨੀਵਰਸਿਟੀ ਮੈਰਿਟ ਵਿੱਚ ਹੋਣ ਕਰਕੇ ਨੌਕਰੀ ਲੱਭਦਿਆਂ ਦੇਰ ਨਾ ਲੱਗੀ, ਪਰ ਮੇਰੀ ਜੁਆਇਨਿੰਗ ਕਾਫੀ ਦੂਰ ਹੋਈ ਸੀ। ਤੁਸੀਂ ਤਾਂ ਜਾਣਦੇ ਹੀ ਹੋ, ਸਰਕਾਰੀ ਨੌਕਰੀਆਂ ਦਾ ਚਾਅ ਹੀ ਮਾਣ ਨਹੀਂ ਹੁੰਦਾ। ਇੱਕ ਦਿਨ ਸਕੂਲ ਲੱਗੇ ਨੂੰ ਦਸ ਪੰਦਰਾਂ ਮਿੰਟ ਹੋਏ ਸੀ ਕਿ ਡੀ ਜੀ ਸਾਹਿਬ ਆਣ ਧਮਕੇ। ਤੁਹਾਨੂੰ ਪਤਾ ਉਹ ਕਿੰਨੇ ਸਖਤ ਸੁਭਾਅ ਵਾਲੇ ਨੇ। ਮੌਕੇ 'ਤੇ ਹੈੱਡਮਾਸਟਰ ਸਮੇਤ ਚਾਰ ਅਧਿਆਪਕ ਗੈਰ ਹਾਜ਼ਰ ਦੇਖ ਕੇ ਉਹਨਾਂ ਦਾ ਪਾਰਾ ਚੜ੍ਹ ਗਿਆ। ਮੈਂ ਝੂਠ ਬੋਲ ਕੇ ਇੱਕ ਦੋ ਨੂੰ ਤਾਂ ਕਾਰਵਾਈ ਤੋਂ ਬਚਾ ਸਕਦੀ ਸੀ, ਪਰ ਪਾਪਾ ਦੀਆਂ ਸਿੱਖਿਆਵਾਂ ਕਰਕੇ ਮਨ ਨਾ ਮੰਨਿਆ।
ਉਸ ਗੱਲ ਨੂੰ ਡੀ ਜੀ ਸਾਹਿਬ ਨੇ ਵੀ ਨੋਟ ਕੀਤਾ। ਕਿੱਥੋਂ ਆਉਂਦੇ ਹੋ ਦਾ ਜਵਾਬ ਸੁਣ ਕੇ ਉਹ ਹੈਰਾਨ ਹੋਏ ਤੇ ਮੇਰੀ ਬਦਲੀ ਘਰ ਦੇ ਨੇੜੇ ਕਰਨ ਬਾਰੇ ਨੋਟ ਕਰ ਲਿਆ। ਅਗਲੇ ਹਫ਼ਤੇ ਮੈਨੂੰ ਇਸ ਸਕੂਲ ਵਿੱਚ ਜੁਆਇਨ ਕਰਨ ਦੇ ਹੁਕਮ ਡਾਕ ਰਾਹੀਂ ਮਿਲ ਗਏ। ਹਾਂ ਤੇ ਮੈਮ, ਇੱਕ ਦੋ ਵਾਰ ਮੇਰੇ ਮੂੰਹੋਂ ਤੁਹਾਡੇ ਪੀਰੀਅਡਾਂ ਦੀ ਗੱਲ ਕਹਿ ਹੋ ਗਈ ਸੀ। ਤੁਸੀਂ ਜ਼ਰੂਰ ਹੈਰਾਨ ਹੁੰਦੇ ਹੋਵੋਗੇ ਕਿ ਸ਼ਾਇਦ ਮੈਂ ਜਾਸੂਸੀ ਕਰਦੀ ਹਾਂ। ਨਹੀਂ, ਅਜਿਹਾ ਤਾਂ ਮੈਂ ਸੋਚ ਵੀ ਨਹੀਂ ਸਕਦੀ। ਪਿਛਲੇ ਸਾਲ ਦਸਵੀਂ ਵਾਲੀ ਸ਼ਸ਼ੀ ਹੁੰਦੀ ਸੀ ਨਾ, ਉਹੀ ਜੋ ਮੂਹਰਲੇ ਬੈਂਚ 'ਤੇ ਬੈਠਦੀ ਸੀ, ਉੱਚੀ ਲੰਮੀ ਪਤਲੀ ਜਿਹੀ, ਕੁੰਡਲੇ ਵਾਲਾਂ ਵਾਲੀ। ਉਸ ਦੀ ਮੰਮੀ ਨੂੰ ਵੀ ਮੈਂ ਮਾਸੀ ਮੰਨਦੀ ਹਾਂ। ਪਹਿਲਾਂ ਵੀ ਦੱਸਿਆ, ਉਹ ਮੰਮੀ ਦੀ ਪੱਕੀ ਸਹੇਲੀ ਸੀ। ਸ਼ਸ਼ੀ ਦੋ ਤਿੰਨ ਸਾਲ ਮੇਰੇ ਤੋਂ ਟਿਊਸ਼ਨ ਵੀ ਪੜ੍ਹਦੀ ਰਹੀ ਆ। ਵਿੱਚ ਵਿਚਾਲੇ ਉਹ ਕਲਾਸਾਂ ਵਿੱਚ ਗੱਲਾਂ ਕਰ ਜਾਂਦੀ ਸੀ, ਜੋ ਇੱਕ ਦੋ ਵਾਰ ਮੇਰੇ ਤੋਂ ਤੁਹਾਨੂੰ ਕਹਿ ਹੋ ਗਈਆਂ। ਅਨੀਤਾ ਦੀਆਂ ਗੱਲਾਂ ਸੁਣ ਕੇ ਉਸ 'ਚੋਂ ਮੈਨੂੰ ਕਿਸੇ ਦੇਵੀ ਦਾ ਭੁਲੇਖਾ ਤਾਂ ਪਹਿਲਾਂ ਹੀ ਪੈਣ ਲੱਗ ਪਿਆ ਸੀ, ਪਰ ਉਸ ਨੇ ਸ਼ਸ਼ੀ ਵਾਲੀ ਗੱਲ ਦੱਸ ਕੇ ਮੇਰਾ ਇੱਕ ਖਦਸ਼ਾ ਦੂਰ ਕਰ ਦਿੱਤਾ। ਅਨੀਤਾ ਨੇ ਮੇਜ਼ ਉੱਤੇ ਪਏ ਜੱਗ 'ਚੋਂ ਪਾਣੀ ਦਾ ਗਲਾਸ ਭਰਿਆ ਤੇ ਘੁੱਟ-ਘੁੱਟ ਕਰਕੇ ਪੀਂਦਿਆਂ ਦੋ ਮਿੰਟਾਂ 'ਚ ਮੁਕਾਇਆ। ਫਿਰ ਮੁਸਕਰਾਉਂਦੀ ਹੋਈ ਕਹਿੰਦੀ, ਮੈਮ, ਮੈਨੂੰ ਪਾਣੀ ਖਾਂਦਿਆਂ ਵੇਖ ਕੇ ਤੁਸੀਂ ਹੈਰਾਨ ਹੋਏ ਹੋ ਨਾ? ਪਤਾ ਨਹੀਂ ਉਸ ਨੇ ਮੇਰੇ ਮੱਥੇ ਤੋਂ ਇਹ ਸਵਾਲ ਕਿਵੇਂ ਪੜ੍ਹ ਲਿਆ। ਇਹ ਆਦਤ ਮੈਨੂੰ ਰਾਬੀਆ ਮੰਮੀ ਨੇ ਪਾਈ ਆ। ਉਸ ਨੇ ਆਯੁਰਵੇਦ ਪੜ੍ਹਿਆ ਹੋਇਆ। ਪਹਿਲੀ ਵਾਰ ਉਹਨੂੰ ਖਾਂਦੇ ਪੀਂਦੇ ਦੇਖ ਕੇ ਮੈਨੂੰ ਵੀ ਹੈਰਾਨੀ ਹੋਈ ਸੀ। ਉਹਦਾ ਮੰਨਣਾ ਹੈ ਕਿ ਰੋਟੀ ਨੂੰ ਇੰਨਾ ਚਬਾਉਣਾ ਚਾਹੀਦਾ ਹੈ ਕਿ ਉਹ ਪਾਣੀ ਦੇ ਘੁੱਟ ਵਾਂਗ ਅੰਦਰ ਜਾਵੇ ਤੇ ਪਾਣੀ ਨੂੰ ਘੁੱਟ-ਘੁੱਟ ਕਰਕੇ ਪੀਣਾ ਚਾਹੀਦਾ ਹੈ ਤਾਂ ਕਿ ਉਹ ਸੰਘ 'ਚੋਂ ਗੁਰਾਹੀ ਵਾਂਗ ਲੰਘੇ। ਉਸ ਤੋਂ ਸਿੱਖ ਕੇ ਅਸੀਂ ਵੀ ਰੋਟੀ ਪਾਣੀ ਤੇ ਖਾਣ ਪੀਣ ਲੱਗ ਪਏ ਹਾਂ। ਰਾਬੀਆ ਨਹੀਂ, ਸੱਚ ਮੰਮੀ ਦਾ ਸਿਹਤਮੰਦ ਰਹਿਣ ਦਾ ਨੁਸਖਾ ਸਾਡੇ ਬੜਾ ਰਾਸ ਆ ਰਿਹਾ। ਅਸੀਂ ਤੇ ਡਾਕਟਰ ਕੋਲ ਜਾਣਾ ਵੀ ਭੁੱਲ ਗਏ। ਚਲੋ, ਹੁਣ ਰਹਿੰਦੀ ਗੱਲ ਮੁਕਾਵਾਂ। ਅਨੀਤਾ ਦੀਆਂ ਗੱਲਾਂ ਕਿਸੇ ਵਿਦਵਾਨ ਦੇ ਲੈਕਚਰ ਵਾਂਗ ਮੇਰੀ ਯਾਦ ਵਿੱਚ ਖੁੱਭ ਰਹੀਆਂ ਸੀ। ਮੈਂ ਚਾਹੁੰਦੀ ਸੀ ਕਿ ਉਹ ਬੋਲੀ ਜਾਵੇ ਤੇ ਮੈਂ ਸੁਣੀ ਜਾਵਾਂ, ਪਰ ਉਸ ਦੇ ਦੋ ਵਾਰ ਘੜੀ ਦੇਖਣ 'ਤੇ ਅਨੁਮਾਨ ਲਾਇਆ ਕਿ ਉਹ ਬਾਰਾਂ ਵਾਲੀ ਬੱਸ 'ਤੇ ਜਾਣਾ ਚਾਹੁੰਦੀ ਹੋਊ। ਉਦੋਂ ਸਾਡੇ ਸਕੂਲ ਮੂਹਰਿਓਂ ਘੰਟੇ-ਘੰਟੇ ਬਾਅਦ ਬੱਸਾਂ ਲੰਘਦੀਆਂ ਸਨ ਤੇ ਪੌਣੇ ਬਾਰਾਂ ਹੋ ਚੁੱਕੇ ਸੀ। ਅਨੀਤਾ ਆਪਣੀ ਗੱਲ ਮੁਕਾਉਣ ਲੱਗੀ, ਮੰਮੀ ਨੂੰ ਮੇਰਾ ਘਰ ਵਸਾਉਣ ਦੀ ਚਿੰਤਾ ਲੱਗੀ ਰਹਿੰਦੀ ਹੈ। ਉਸ ਨੂੰ ਪਾਪਾ ਜੀ ਨਾਲ ਆਪਣੀ ਫਿਕਰ ਸਾਂਝੀ ਕਰਦਿਆਂ ਮੈਂ ਸੁਣਦੀ ਹਾਂ।
ਉਹਨਾਂ ਨੂੰ ਮੇਰੇ ਲਈ ਯੋਗ ਵਰ ਲੱਭਣਾ ਔਖਾ ਹੋਇਆ ਪਿਆ। ਉਂਝ ਮੇਰੀ ਵਿਦਾਈ ਬਾਰੇ ਸੋਚ ਕੇ ਮੰਮੀ ਅੱਖਾਂ ਵੀ ਗਿੱਲੀਆਂ ਕਰ ਲੈਂਦੀ ਆ। ਮੈਮ, ਆ ਬਹੁਤੇ ਜਨਮਾਂ ਵਿੱਚ ਮੇਰਾ ਕੋਈ ਵਿਸ਼ਵਾਸ ਤਾਂ ਨਹੀਂ, ਪਰ ਕਦੇ-ਕਦੇ ਲੱਗਦਾ ਰਾਬੀਆ ਨਾਲ ਸਾਡਾ ਜ਼ਰੂਰ ਕੋਈ ਲੈਣ ਦੇਣ ਰਹਿੰਦਾ ਹੋਊ। ਸਾਨੂੰ ਤਾਂ ਉਹ ਜਨਮ ਦੇਣ ਵਾਲੀ ਮਾਂ ਦੀ ਯਾਦ ਨਹੀਂ ਆਉਣ ਦਿੰਦੀ, ਪਰ ਅਸੀਂ ਉਸ ਨੂੰ ਪਾਪਾ ਨਾਲ ਕਦੇ ਟੇਢਾ ਵਿਵਹਾਰ ਕਰਦਿਆਂ ਵੀ ਨਹੀਂ ਦੇਖਿਆ। ਸਾਨੂੰ ਨਹੀਂ ਲੱਗਦਾ ਕਿ ਕਦੇ ਪਾਪਾ ਦੇ ਮਨ 'ਚ ਆਇਆ ਹੋਊ ਕਿ ਇਸ ਤੋਂ ਪਹਿਲੀ ਚੰਗੀ ਸੀ। ਵੈਸੇ ਤਾਂ ਮੈਂ ਉਸ ਨੂੰ ਮੰਮੀ ਕਹਿ ਕੇ ਹੀ ਬੁਲਾਉਂਦੀ ਹਾਂ, ਪਰ ਕਦੇ ਕਦਾਈ ਮੂੰਹੋਂ ਰਾਬੀਆ ਨਿਕਲ ਹੀ ਜਾਂਦਾ। ਕਈ ਵਾਰ ਅਸੀਂ ਆਪਸ ਵਿੱਚ ਪੂਰਾ ਖੁੱਲ੍ਹ ਜਾਂਦੀਆਂ। ਉਸ ਮਾਹੌਲ 'ਚ ਤਾਂ ਮੈਂ ਕੋਈ ਚੁੱਭਵਾਂ ਜਿਹਾ ਮਖੌਲ ਕਰਦਿਆਂ ਤਾਂ ਮੇਰਾ ਕੰਨ ਫੜ ਕੇ ਕਹੂ, ਕੁੜੀਏ, ਮਾਂ ਵਾਂ ਤੇਰੀ, ਸੋਚ ਸਮਝ ਕੇ ਬੋਲਿਆ ਕਰ। ਫਿਰ ਮੈਂ ਆਪੇ ਕੰਨ ਫੜ ਕੇ ਮਾਫ਼ੀ ਮੰਗ ਲੈਂਦੀ ਹਾਂ। ਫਿਰ ਉਹ ਮੈਨੂੰ ਆਪਣੇ ਗਲ ਨਾਲ ਲਾ ਕੇ ਰੱਬ ਅੱਗੇ ਚੰਗੇ ਜਮਾਈ ਦੀ ਅਰਜ਼ ਕਰਨ ਲੱਗ ਜਾਂਦੀ ਆ। ਬਸ ਐਨੀ ਸੀ ਬਾਤ। ਕਹਿੰਦਿਆਂ ਉਹ ਮੁਸਕਰਾਉਂਦੀ ਹੋਈ ਉੱਠ ਕੇ ਘੜੀ ਵੇਖਦਿਆਂ ਬੱਸ ਆਉਣ ਵਾਲੀ ਆ ਕਹਿ ਕੇ ਬਾਹਰ ਨਿਕਲ ਗਈ। ਉਹਦੇ ਜਾਣ ਤੋਂ ਬਾਅਦ ਪਤਾ ਨਹੀਂ ਮੈਂ ਕਿਹੜੀਆਂ ਸੋਚਾਂ ਵਿੱਚ ਡੁੱਬ ਗਈ। ਰਾਮੂ ਨੇ ਦਰਵਾਜ਼ੇ 'ਤੇ ਠੱਕ-ਠੱਕ ਕੀਤੀ ਤਾਂ ਆਪਣੇ ਆਪ ਵਿੱਚ ਆਈ। ਘੜੀ ਵੇਖੀ, ਵੱਜਣ 'ਚ ਤਾਂ ਥੋੜ੍ਹੇ ਮਿੰਟ ਸੀ। ਰਜਿਸਟਰ ਅਲਮਾਰੀ ਵਿੱਚ ਰੱਖ ਕੇ ਤਾਲਾ ਲਾਇਆ ਤੇ ਰਾਮੂ ਨੂੰ ਜਾ ਰਹੀ ਹਾਂ ਕਹਿ ਕੇ ਬਾਹਰਲਾ ਗੇਟ ਲੰਘ ਕੇ ਉਧਰ ਨੂੰ ਵਧਣ ਲੱਗੀ ਜਿੱਥੇ ਬੱਸ ਰੁਕਦੀ ਸੀ। ਘਰ ਪਹੁੰਚਣ ਤੋਂ ਬਾਅਦ ਵੀ ਅਨੀਤਾ ਦੀ ਭੈਣਾਂ ਵਰਗੀ ਮਾਂ ਦਾ ਕਾਲਪਨਿਕ ਚਿਹਰਾ ਨਕਸ਼ ਬਦਲ-ਬਦਲ ਕੇ ਮੇਰੀਆਂ ਅੱਖਾਂ ਮੂਹਰੇ ਆਣ ਖੜ੍ਹਦਾ। ਮੇਰੀ ਦਾਦੀ ਧਾਰਮਿਕ ਪੋਥੀ 'ਚੋਂ ਚੰਗੇ ਚੰਗਾ ਹੋਈ ਦੇ ਅਰਥ ਕਰਕੇ ਸਮਝਾਉਂਦੀ ਹੁੰਦੀ ਸੀ, ਅਖੇ ਚੰਗੇ ਨੂੰ ਚੰਗਾ ਮਿਲੇ, ਤੁਰ ਕੇ ਲੰਮੀ ਵਾਟ। ਉਸ ਤੋਂ ਬਾਅਦ ਸਾਡੇ ਸਕੂਲ ਵਾਲੀ ਅਨੀਤਾ ਮੈਨੂੰ ਆਪਣੀ ਅਨੀਤਾ ਲੱਗਣ ਲੱਗ ਪਈ। ਹੁਣ ਮੈਂ ਉਸ ਦੇ ਲਈ ਅਜਿਹੇ ਵਰ ਦੀ ਭਾਲ ਵਿੱਚ ਰਹਿੰਦੀ ਹਾਂ ਜੋ ਉਮਰ ਦੇ ਨਾਲ-ਨਾਲ ਵਿਚਾਰਕ ਤੌਰ 'ਤੇ ਵੀ ਉਸ ਦਾ ਹਾਣੀ ਹੋਵੇ, ਤਾਂ ਜੋ ਦੋਵੇਂ ਸਮਾਜ ਲਈ ਚੰਗੀਆਂ ਮਿਸਾਲਾਂ ਕਾਇਮ ਕਰ ਸਕਣ। ਇਹ ਸੀ ਜੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਜੇ Punjabi Awaz Khaniyan ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।